ਅਸ਼ਲੀਲ ਵੀਡੀਓ ਤੁਸੀਂ ਕਿਹਨੂੰ ਕਹਿੰਦੇ ਜੀ ਅਸ਼ਲੀਲ ਵੀਡੀਓ? ਮੈਨੂੰ ਤਾਂ ਅਸ਼ਲੀਲ ਵੀਡੀਓ ਦੀ ਹਜੇ ਤੱਕ ਪਰਿਭਾਸ਼ਾ ਹੀ ਨਹੀਂ ਸਮਝ ਆਈ। ਅਸ਼ਲੀਲਤਾ, ਅਸ਼ਲੀਲਤਾ, ਅਸ਼ਲੀਲਤਾ ਕਰੀ ਜਾਂਦੇ ਆ। ਅਸ਼ਲੀਲਤਾ ਫੈਲਾਤੀ ਜੀ, ਅਸ਼ਲੀਲਤਾ ਫੈਲਾਤੀ ਜੀ। ਦੱਸੋ, ਉਹਨੇ ਅਸ਼ਲੀਲਤਾ ਫੈਲਾਤੀ ਇਹਦੇ 'ਚ। ਪਹਿਲੀ ਗੱਲ ਤੇ ਇਹ ਵਾ ਕਿ ਤੁਹਾਨੂੰ ਕਿਵੇਂ ਪਤਾ ਅਸ਼ਲੀਲਤਾ ਫੈਲਾਤੀ? ਮੈਨੂੰ ਪਹਿਲਾਂ ਇਹ ਤੇ ਦੱਸੋ ਤੁਸੀਂ, ਇਹ ਅੰਮ੍ਰਿਤਪਾਲ ਮਹਿਰੋਂ ਇਹ ਗੰਦੀਆਂ ਫਿਲਮਾਂ ਵੇਖਦਾ ਕਿਵੇਂ ਰਿਹਾ ਵਾ? ਇਹਨੂੰ ਕਿਹਨੇ ਇਜਾਜ਼ਤ ਦਿੱਤੀ ਗੁਰੂ ਦਾ ਬਾਣਾ ਪਾਉਣ ਤੋਂ ਬਾਅਦ ਤੂੰ ਗੰਦੀਆਂ ਫਿਲਮਾਂ ਵੇਖ? ਜਦਕਿ ਜਿਹੜਾ ਗੁਰੂ ਦਾ ਸਿੱਖ ਹੈ, ਜਿਹੜਾ ਗੁਰੂ ਦੇ ਬਾਣੇ 'ਚ ਆ ਗਿਆ, ਉਹਦਾ ਤਾਂ ਗੁਰੂ ਤੋਂ ਬਗੈਰ ਧਿਆਨ ਹੀ ਨਹੀਂ ਜਾਣਾ ਚਾਹੀਦਾ, ਉਹਦਾ ਤਾਂ ਧਿਆਨ ਹੀ ਪਾਠ ਪੂਜਾ ਵੱਲ ਹੋਣਾ ਚਾਹੀਦਾ। ਫਿਰ ਇਹਨੂੰ ਅਸ਼ਲੀਲਤਾ ਦਾ ਕਿਵੇਂ ਪਤਾ ਲੱਗਾ ਜੀ? ਪੱਤਰਕਾਰ ਸਾਹਿਬ, ਪਹਿਲੀ ਗੱਲ ਤੇ ਇਹ ਹੈਗੀ ਹੈ, ਕਿਸੇ ਨੇ ਉਹਨੂੰ ਵੀਡੀਓ ਪਾਈ ਹੋਵੇ, ਕਿਸੇ ਨੇ ਉਹਨੂੰ ਕਿਹਾ ਹੋਵੇ ਅਸ਼ਲੀਲਤਾ ਫੈਲਾਣ ਡਿਆ, ਉਹ ਠੇਕੇਦਾਰ ਆ? ਉਹ ਧਰਮ ਦਾ ਠੇਕੇਦਾਰ ਆ?
ਪੰਜਾਬ ਵਿੱਚ ਲਗਾਤਾਰ ਵੀਡੀਓ ਕ੍ਰੀਏਟਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਉਸ ਤੋਂ ਬਾਅਦ ਮਿਲ ਰਹੀ ਹੈ ਸਿਕਿਉਰਿਟੀ। ਲਗਾਤਾਰ ਹੀ ਜਿਹੜੀਆਂ ਈਮੇਲ ਰਾਹੀਂ, ਇੰਸਟਾਗ੍ਰਾਮ ਪੋਸਟ ਰਾਹੀਂ ਜਿਹੜਾ ਹੈ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਲੜਕੇ ਜਾਂ ਲੜਕੀਆਂ ਵੀਡੀਓ ਬਣਾਉਂਦੀਆਂ ਨੇ, ਉਹਨਾਂ ਨੂੰ ਅਜਿਹੀਆਂ ਵਾਰਦਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਹ ਮੁੱਦੇ ਤੇ ਗੱਲਬਾਤ ਕਰਨਗੇ ਸਾਡੇ ਨਾਲ ਸਮਾਜ ਸੇਵਕ ਜੈ ਗੋਪਾਲ ਲਾਲੀ ਜੀ। ਲਾਲੀ ਜੀ, ਫੋਨ ਆਇਆ ਹੱਥ ਦੇ ਵਿੱਚ, ਲੋਕਾਂ ਨੇ ਵੀਡੀਓ ਬਣਾਈ, ਬੜਾ ਮਜ਼ਾ ਕੀਤਾ, ਇੱਕ ਦੂਜੇ ਨੂੰ ਸ਼ੇਅਰ ਕੀਤੀ, ਪਰ ਹੁਣ ਜਿਹੜੀ ਇਹ ਧਮਕੀਆਂ ਮਿਲ ਰਹੀਆਂ, ਜਿਹੜੇ ਲੋਕ ਵੀਡੀਓ ਬਣਾ ਰਹੇ ਨੇ ਉਹਨਾਂ ਨੂੰ ਜਿਹੜੇ ਮਾਰਿਆ ਜਾ ਰਿਹਾ ਹੈ, ਕੀ ਸੋਚਦੇ ਹੋ ਉਹਦੇ ਬਾਰੇ, ਕੀ ਕਹਿਣਾ ਚਾਹੋਗੇ ਜਨਤਾ ਨੂੰ?
ਦੇਖੋ ਜੀ, ਗੱਲ ਹੈਗੀ ਆ ਕਿ ਜਿਹੜਾ ਸੋਸ਼ਲ ਮੀਡੀਆ ਤੇ ਲੋਕ ਇਹ ਆਪਣਾ ਬਣਾ ਰਹੇ ਨੇ ਵੀਡੀਓ ਵਗੈਰਾ ਤੇ ਉਹਨਾਂ ਦਾ ਸ਼ੌਂਕ ਹੈਗਾ, ਕੋਈ ਵੀਡੀਓ ਬਣਾਉਂਦਾ, ਆਪਣਾ ਸ਼ੌਂਕ ਹੈ ਨਾ।
ਜੀ,
ਤੁਸੀਂ ਕਿਸੇ ਦੀ ਆਜ਼ਾਦੀ ਤੇ ਰੋਕ ਤੇ ਨਹੀਂ ਲਾ ਸਕਦੇ। ਆਜ਼ਾਦ ਮੁਲਕ ਹੈ, ਇਹਦੇ ਵਿੱਚ ਹਰ ਆਦਮੀ ਨੂੰ ਆਪਣਾ ਰਾਈਟਸ ਹੈਗਾ, ਬੰਦਾ ਜੋ ਮਰਜ਼ੀ ਕਰ ਸਕਦਾ। ਤੇ ਜੇ ਉਹ ਵੀਡੀਓ ਬਣਾਉਂਦੇ ਆ ਤੇ ਆਪਣੀ ਮਰਜ਼ੀ ਨਾਲ ਬਣਾਉਂਦੇ ਆ, ਉਹਦੇ ਮਾਂ ਪਿਓ ਨੂੰ ਕੋਈ ਇਤਰਾਜ਼ ਨਹੀਂ ਵੀਡੀਓ ਜਿਹੜੇ ਬਣਾਉਂਦੇ ਪਏ ਆ, ਤੇ ਸਾਨੂੰ ਉਹਦੇ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੈਂ ਤੇ ਕਹਿੰਦਾ ਗਲਤ ਗੱਲ ਆ, ਮਾੜੀ ਗੱਲ ਆ ਵੀ ਜੇ ਕਿ ਵੀਡੀਓ ਬਣਾਉਣ ਤੇ ਕਿਸੇ ਤੇ ਕੋਈ ਇਤਰਾਜ਼ ਕਰਕੇ ਤੇ ਉਹਨੂੰ ਧਮਕੀਆਂ ਲਾਣਾ, ਇਸ ਚੀਜ਼ ਨੂੰ ਮੈਂ ਚੰਗਾ ਨਹੀਂ ਕਹਿੰਦਾ।
ਪਰ ਲਾਲੀ ਜੀ, ਵੀਡੀਓ ਤਾਂ ਚੰਗੀਆਂ ਬਣਨੀਆਂ ਚਾਹੀਦੀਆਂ ਨੇ। ਜੇਕਰ ਕੋਈ ਅਸ਼ਲੀਲ ਵੀਡੀਓ ਬਣਾਏਗਾ ਤੇ ਉਹਦੇ ਮਾਂ ਪਿਤਾ ਵੀ ਰੋਕਣਗੇ, ਸਮਾਜ ਵੀ ਰੋਕੇਗਾ, ਹਰ ਕੋਈ ਰੋਕੇਗਾ।
ਅਸ਼ਲੀਲ ਵੀਡੀਓ ਤੁਸੀਂ ਕਿਹਨੂੰ ਕਹਿੰਦੇ ਜੀ ਅਸ਼ਲੀਲ ਵੀਡੀਓ? ਮੈਨੂੰ ਤਾਂ ਅਸ਼ਲੀਲ ਵੀਡੀਓ ਦੀ ਹਜੇ ਤੱਕ ਪਰਿਭਾਸ਼ਾ ਹੀ ਨਹੀਂ ਸਮਝ ਆਈ। ਇਹ ਮੇਰੇ ਖਿਆਲ ਨਾਲ ਅੱਜ ਮੇਰਾ ਹਫ਼ਤਾ ਹੋ ਗਿਆ ਹੋਣਾ, ਹਫ਼ਤੇ ਨਾਲੋਂ ਜ਼ਿਆਦਾ ਹੀ ਹੋ ਗਿਆ ਹੋਣਾ ਐਪੀਸੋਡ ਚੱਲਣ ਡਿਆ ਜਿਹੜਾ ਕਤਲ ਹੋਇਆ। ਅਸ਼ਲੀਲਤਾ, ਅਸ਼ਲੀਲਤਾ, ਅਸ਼ਲੀਲਤਾ ਕਰੀ ਜਾਂਦੇ ਆ। ਅਸ਼ਲੀਲਤਾ ਫੈਲਾਤੀ ਜੀ, ਅਸ਼ਲੀਲਤਾ ਫੈਲਾਤੀ ਜੀ। ਦੱਸੋ, ਉਹਨੇ ਅਸ਼ਲੀਲਤਾ ਫੈਲਾਤੀ ਇਹਦੇ 'ਚ। ਪਹਿਲੀ ਗੱਲ ਤੇ ਇਹ ਵਾ ਕਿ ਤੁਹਾਨੂੰ ਕਿਵੇਂ ਪਤਾ ਅਸ਼ਲੀਲਤਾ ਫੈਲਾਤੀ? ਸਾਡਾ ਕੰਮ ਕੀ ਆ? ਦੇਖੋ, ਅਸੀਂ ਜਦੋਂ ਬਾਣੇ ਨਾਲ ਜੁੜ ਜਾਂਦੇ ਨਾ, ਬਾਣੇ ਨਾਲ, ਬਾਣੇ ਦਾ ਮਤਲਬ ਹੈਗਾ ਗੁਰੂ ਘਰ ਨਾਲ ਜੁੜਨਾ, ਪਰਮਾਤਮਾ ਦੇ ਨਾਲ ਅਸੀਂ ਜੁੜਨਾ। ਤੇ ਬਾਣੇ ਵਾਲੇ ਬੰਦੇ ਨੂੰ ਤੇ ਵੈਸੇ ਹੀ ਕਹਿੰਦੇ ਇੱਥੇ ਸਰਮਾਲਾ ਰੱਬ ਰੱਬ ਜਪ, ਰੱਬ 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 ਜਪਣਾ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰੂ ਘਰ ਜਾਣਾ, ਸੇਵਾ ਕਰਨੀ ਆ, ਪਰਮਾਤਮਾ ਦੇ ਵਿੱਚ ਆਸਥਾ ਰੱਖਣੀ ਆ ਔਰ ਪਰਮਾਤਮਾ 'ਚ ਲੀਨ ਹੋਣਾ ਜਾਣਾ। ਮੈਨੂੰ ਪਹਿਲਾਂ ਇਹ ਤੇ ਦੱਸੋ ਤੁਸੀਂ, ਇਹ ਅੰਮ੍ਰਿਤਪਾਲ ਮਹਿਰੋ ਇਹ ਗੰਦੀਆਂ ਫਿਲਮਾਂ ਵੇਖਦਾ ਕਿਵੇਂ ਰਿਹਾ ਵਾ? ਇਹਨੂੰ ਕਿਹਨੇ ਇਜਾਜ਼ਤ ਦਿੱਤੀ ਗੁਰੂ ਦਾ ਬਾਣਾ ਪਾਉਣ ਤੋਂ ਬਾਅਦ ਤੂੰ ਗੰਦੀਆਂ ਫਿਲਮਾਂ ਵੇਖ? ਇਹਨੂੰ ਕਿਵੇਂ ਪਤਾ ਲੱਗਾ ਕਿ ਇਹ ਅਸ਼ਲੀਲਤਾ ਫੈਲਾਈ ਜਾ ਰਹੀ ਹੈ? ਜਦ ਕਿ ਜਿਹੜਾ ਗੁਰੂ ਦਾ ਸਿੱਖ ਹੈ, ਜਿਹੜਾ ਗੁਰੂ ਦੇ ਬਾਣੇ 'ਚ ਆ ਗਿਆ, ਉਹਦਾ ਤਾਂ ਗੁਰੂ ਤੋਂ ਬਗੈਰ ਧਿਆਨ ਹੀ ਨਹੀਂ ਜਾਣਾ ਚਾਹੀਦਾ, ਉਹਦਾ ਤਾਂ ਧਿਆਨ ਹੀ ਪਾਠ ਪੂਜਾ ਵੱਲ ਹੋਣਾ ਚਾਹੀਦਾ। ਫਿਰ ਇਹਨੂੰ ਅਸ਼ਲੀਲਤਾ ਦਾ ਕਿਵੇਂ ਪਤਾ ਲੱਗਾ ਜੀ?
ਹੋ ਸਕਦਾ ਜੀ ਕਿਸੇ ਨੇ ਸਮਾਜ ਦੇ ਵਿੱਚੋਂ ਕਿਹਾ ਹੋਵੇ, ਲੋਕਾਂ ਵੱਲੋਂ ਕਿਹਾ ਗਿਆ ਹੋਵੇ ਕਿ ਇਹ ਜਿਹੜੀ ਔਰਤ ਹੈ ਜਿਹਦਾ ਨਾਂ ਹੈ, ਇਹ ਜਿਹੜੀ ਹੈ ਅਸ਼ਲੀਲ ਵੀਡੀਓ ਪਾ ਰਹੀ ਹੈ, ਛੋਟੇ ਕੱਪੜੇ ਪਾ ਕੇ ਵੀਡੀਓ ਪਾ ਰਹੀ ਹੈ, ਗੰਦੀਆਂ ਮੰਦੀਆਂ ਗੱਲਾਂ ਕਰ ਰਹੀ ਹੈ, ਇਸ ਕਰਕੇ ਹੀ ਸ਼ਾਇਦ ਇਹ ਜਿਹੜਾ ਸਟੈਪ ਚੁੱਕਿਆ ਗਿਆ ਹੋਵੇ। ਅੰਮ੍ਰਿਤਪਾਲ ਮਹਿਰੋ ਅਤੇ ਦੋ ਸਾਥੀ ਜਿਹੜੇ ਉਹਦੇ ਹੋਰ ਨੇ, ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋ ਜਿਹੜਾ ਹੈ ਉਹ ਹੁਣ UAE ਜਾ ਚੁੱਕਾ ਹੈ। ਕੁਝ ਵੀ ਹੋ ਸਕਦਾ ਹੈ, ਇਹ ਸਿਰਫ ਹਾਲੇ ਜਾਂਚ ਚੱਲ ਰਹੀ ਹੈ, ਪਰ ਲੋਕਾਂ ਦਾ ਕਹਿਣਾ ਸੀ ਕਿ ਉਹ ਅਸ਼ਲੀਲ ਵੀਡੀਓ ਪਾ ਰਹੀ ਸੀ, ਲੋਕਾਂ ਦੇ ਕਮੈਂਟ ਵੀ ਆ ਰਹੇ ਸੀ, ਸ਼ਾਇਦ ਇਸੇ ਕਰਕੇ ਜਿਹੜਾ ਸਟੈਪ ਚੁੱਕਿਆ ਗਿਆ ਹੋਵੇ। ਤੁਸੀਂ ਕੀ ਇੱਥੇ ਵਿਚਾਰ ਰੱਖਦੇ ਹੋ, ਕੀ ਵਿਚਾਰਧਾਰਾ ਹੈ ਤੁਹਾਡੀ, ਉਹ ਜ਼ਰੂਰ ਦਰਸ਼ਕ ਜਾਣਨਾ ਚਾਹੁਣਗੇ।
ਉਹ ਪੱਤਰਕਾਰ ਸਾਹਿਬ, ਪਹਿਲੀ ਗੱਲ ਤੇ ਇਹ ਹੈਗੀ ਹੈ, ਕਿਸੇ ਨੇ ਉਹਨੂੰ ਵੀਡੀਓ ਪਾਈ ਹੋਵੇ, ਕਿਸੇ ਨੇ ਉਹਨੂੰ ਕਿਹਾ ਹੋਵੇ ਅਸ਼ਲੀਲਤਾ ਫੈਲਾਣ ਡਿਆ, ਉਹ ਠੇਕੇਦਾਰ ਆ? ਉਹ ਧਰਮ ਦਾ ਠੇਕੇਦਾਰ ਆ? ਉਹਨੇ ਤੇ ਇੱਕ ਅੰਮ੍ਰਿਤ ਪਾਨ ਛਕਿਆ, ਬਾਣਾ ਪਾਇਆ, ਉਹਨੇ ਇੱਕ ਠੇਕੇਦਾਰੀ ਥੋੜ੍ਹੀ ਲੈ ਲਈ ਆ। ਧਰਮ ਦੀ ਠੇਕੇਦਾਰੀ ਵੀ ਨਹੀਂ ਉਹਦੇ ਕੋਲ ਤੇ ਕਾਨੂੰਨ ਦੀ ਵੀ ਠੇਕੇਦਾਰੀ ਨਹੀਂ ਉਹਦੇ ਕੋਲ। ਤੇ ਫਿਰ ਦੱਸੋ ਉਹਦਾ ਨਾਂ ਕੀ ਲੈਂਦੇ ਆ, ਉਹਨੂੰ ਕਿਹਨੇ ਰਾਈਟ ਦਿੱਤਾ ਜਾ ਕੇ ਕਤਲ ਕਰਦੇ? ਸਾਡੇ ਗੁਰੂ ਸਿੰਘ ਜਿਹੜੇ ਸੀ, ਗੁਰੂ ਸਾਹਿਬ ਸੀਗੇ ਸਾਡੇ ਦਸਮ ਗੁਰੂ, ਸੱਚੇ ਪਾਤਸ਼ਾਹ ਸਾਡੇ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਬਾਣਾ ਦਿੱਤਾ ਸਾਨੂੰ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਸਿੱਖ ਬਣਾਇਆ, ਉਹਨਾਂ ਨੇ ਕਿਹਾ ਮਜ਼ਲੂਮਾਂ ਔਰਤਾਂ ਔਰ ਨਿਹੱਥਿਆਂ ਦੀ ਰਕਸ਼ਾ ਕਰਨ ਲਈ ਫੌਜ ਬਣਾਈ। ਇਹ ਕਿਹੜੀ ਫੌਜ ਹੈ ਜੀ? ਮਜ਼ਲੂਮਾਂ ਤੇ ਨਿਹੱਥਿਆਂ ਤੇ ਵਾਰ ਕਰੀ ਜਾਂਦੀ ਹੈ ਔਰ ਆਪਣਾ ਨਾਂ ਕੀ ਲੈਂਦੇ ਆ, ਲੜਕੀ ਦਾ ਕਤਲ ਕਰਤਾ। ਇਹ ਲਓ, ਇਹ ਲੈ ਤੇ ਦੋ ਹੀ ਹਲੇ ਤਾਜ਼ਗੀਆਂ ਹੀ ਆਈਆਂ ਜਿਹੜਾ ਬਾਕੀ ਮੇਰੇ ਕੋਲ ਘਰ ਪਈਆਂ ਦੀਆਂ।
ਜੀ, ਕੈਮਰੇ ਵੱਲ
ਇਹ ਲਓ ਜੀ, ਇਹ ਮਾਰ ਲਓ ਚੰਗੀ ਤਰ੍ਹਾਂ ਝਾਤੀ। ਹੁਣ ਮੈਂ ਬੋਲਣਾ ਤੇ ਨਹੀਂ ਚਾਹੁੰਦਾ ਸੀ, ਪਰ ਜਦੋਂ ਹੁਣ ਤੁਸੀਂ ਆ ਗਏ ਜੇ ਤੇ ਫਿਰ ਬੋਲਣਾ ਤਾਂ ਪਏਗਾ। ਇਹ ਲਿਖਦੇ ਜੀ, "निहंग ने हथियार से पड़ोसी के दोनों हाथ काटे।" ਦੱਸੋ ਜੀ, ਇਹ ਕਿੱਥੇ ਲਿਖਿਆ ਕਿ ਨਿਹੰਗ ਬਾਣੇ ਦੇ ਵਿੱਚ ਅਸੀਂ ਪੜੋਸੀ ਦੇ ਨਾਲ ਝਗੜਾ ਆਇਆ ਤੇ ਉਹਦੇ ਹੱਥ ਵੱਢ ਦਈਏ? ਆ ਲਿਖਿਆ ਜੀ, "नशे का आरोप लगा पड़ोसी का कत्ल कर, हाथ काटने वाला निहंग निकला नशेड़ी।" ਚਲੋ ਜੀ, ਇਹ ਮੈਂ ਲਿਖਿਆ?
ਇਹ ਮੇਰੇ ਬਿਆਨ ਥੋੜ੍ਹੀ ਆ। ਇਹ ਦੱਸੋ, ਇਹ ਜਿਹੜੇ ਨਿਹੰਗ ਬਾਣਾ ਨਾ, ਬੜਾ ਸ਼ੁੱਧ ਬਾਣਾ। ਪਹਿਲੀ ਗੱਲ ਤੇ ਅਸੀਂ ਉਹਦੇ ਤੇ ਆਈਏ, ਕਿਸੇ ਨੇ ਉਹਨੂੰ ਭੇਜਤੀ ਹੋਣੀ ਆ, ਚਲੋ ਭੇਜਤੀ ਜੀ ਉਹਨੂੰ, ਉਹ ਅਗਲੇ ਨੂੰ ਕਹੇ, ਭਾਈ ਤੂੰ ਮੈਨੂੰ ਕਿਉਂ ਭੇਜੀ ਜਾਂਦਾ? ਮੈਂ ਤੇ ਗੁਰੂ ਘਰ ਨਾਲ ਜੁੜ ਗਿਆ, ਮੈਂ ਤੇ ਨਿਹੰਗ ਬਾਣਾ ਪਾ ਲਿਆ, ਮੇਰੀ ਤੇ ਹੁਣ ਸਿੱਧੀ ਬਿੱਦੀ ਲੱਗ ਗਈ ਗੁਰੂ ਨਾਲ। ਮੈਂ ਕੀ ਲੈਣਾ ਸਮਾਜ ਤੋਂ? ਇਹ ਤਾਂ ਸਮਾਜਿਕ ਕੰਮ ਹੈ, ਮੈਂ ਸਮਾਜ ਤੋਂ ਕੀ ਲੈਣਾ? ਸਮਾਜ ਵਿੱਚ ਜੇ ਅਸ਼ਲੀਲਤਾ ਫੈਲਦੀ ਪਈ, ਮੈਂ ਕੀ ਲੈਣਾ? ਤੂੰ ਇਹ ਸਰਕਾਰ ਨੂੰ ਅਪੀਲ ਕਰ, ਜਾਂ ਤੂੰ ਜਾ ਕੇ ਆਪਣਾ ਨਾਂ ਕੀ ਲੈਂਦੇ ਆ, ਇਹਦੀ ਪੁਲਿਸ ਸਟੇਸ਼ਨ ਦੇ ਵਿੱਚ ਦਰਖਾਸਤ ਦੇ, ਉੱਥੇ ਕਾਰਵਾਈ ਕਰਾ। ਮੈਂ ਨਾ ਸੰਸਾਰ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਜਦੋਂ ਗੁਰੂ ਨਾਲ ਜੁੜ ਜਾਂਦਾ ਨਾ ਬੰਦਾ, ਗੁਰੂ ਵਾਲਾ ਹੋ ਜਾਂਦਾ, ਉਹ ਫਿਰ ਗੁਰੂ ਵਾਲਾ ਸੰਸਾਰਿਕ ਜੀਵਨ ਤੋਂ ਰਹਿਤ ਹੋ ਜਾਂਦਾ, ਰਹਿਤ।
ਲਾਲੀ ਜੀ, ਲੱਗਦਾ ਨਹੀਂ ਕਿ ਦੋਵੇਂ ਪੱਖ ਜਿਹੜੇ ਨੇ ਉਹ ਮਸ਼ਹੂਰੀ ਲੈਣਾ ਚਾਹੁੰਦੇ ਨੇ? ਜਿਹੜੀਆਂ ਲੜਕੀਆਂ ਇਹੋ ਜਿਹੀਆਂ ਵੀਡੀਓ ਬਣਾ ਰਹੀਆਂ ਨੇ, ਉਹ ਵੀ ਵੀਡੀਓ ਬਣਾ ਕੇ ਮਸ਼ਹੂਰ ਹੋਣਾ ਚਾਹੁੰਦੀਆਂ ਨੇ, ਤੇ ਜਿਹੜੇ ਇਹੋ ਜਿਹੇ ਲੋਕ ਉਹਨਾਂ ਨੂੰ ਰੋਕਦੇ ਨੇ, ਉਹ ਵੀ ਆਪਣੀ ਮਸ਼ਹੂਰੀ ਕਰਨਾ ਚਾਹੁੰਦੇ ਨੇ। ਕੀ ਸਾਰੀ ਗੱਲ ਮਸ਼ਹੂਰੀ ਦੀ ਹੈ ਜਾਂ ਕੋਈ ਹੋਰ ਗੱਲ ਇਹਦੇ ਪਿੱਛੇ?
ਵੇਖੋ ਜੀ, ਮੈਨੂੰ ਤੇ ਕਹਿਣ ਵਾਲੇ ਤੇ ਇਹ ਵੀ ਕਹਿੰਦੇ ਆ ਕਿ ਆ ਜਿਹੜਾ ਅੰਮ੍ਰਿਤਪਾਲ ਮਹਿਰੋਂ ਆ, ਇਹ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਲੈਣਾ ਚਾਹੁੰਦਾ, ਪਹਿਲਾਂ ਧਮਕੀਆਂ ਲਾਉਂਦਾ। ਇਹ ਕਤਲ ਕਰਨ ਦਾ ਮਕਸਦ ਹੀ ਆਹੀ ਆ ਕਿ ਬਾਕੀ ਯੂਟਿਊਬਰਾਂ ਨੂੰ ਧਮਕੀਆਂ ਲੱਗਣਗੀਆਂ ਤੇ ਯੂਟਿਊਬਰ ਆਣਗੇ ਤੇ ਆ ਕੇ ਇਹਦਾ ਨਾਂ ਕੀ ਲੈਂਦੇ ਆ, ਕੋਈ ਨਾ ਕੋਈ ਪੈਸਾ ਦੇ ਕੇ ਜਾਏਗਾ ਜਾਂ ਕੋਈ ਨਾ ਕੋਈ ਸੈਟਿੰਗ ਕਰਕੇ ਜਾਏਗਾ। ਕਹਿਣ ਵਾਲੇ ਤੇ ਇਹ ਵੀ ਕਹਿੰਦੇ ਆ, ਕਹਿਣ ਵਾਲੇ ਦਾ ਮੂੰਹ ਥੋੜ੍ਹੀ ਫੜਿਆ ਜਾ ਸਕਦਾ। ਬਾਕੀ ਯੂਟਿਊਬਰ ਜਿਹੜੇ ਕਰਨ ਯਾਰ, ਦੇਖੋ ਪੱਤਰਕਾਰ ਸਾਹਿਬ, ਯੂਟਿਊਬਰ ਜੋ ਕਰਦੇ ਪਏ ਆ, ਸਾਨੂੰ ਕੀ ਉਹਨਾਂ ਤੋਂ ਲੈਣਾ? ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਥੋੜ੍ਹੀ ਵੜ ਸਕਦੇ ਆ। ਗੱਲ ਤੇ ਕੀ ਕਤਲ ਦੀ, ਔਰ ਕਤਲ ਦੇ ਤੋਂ ਪਹਿਲਾਂ ਕਹਿੰਦੇ ਕੁਝ ਉਹ ਰੇਪ ਵਗੈਰਾ ਵੀ ਹੋਇਆ। ਉਹ ਕੋਈ ਗੱਲ ਮੈਂ ਪੜ੍ਹਦਾ ਪਿਆ ਸੀ, ਉਹਦੀ ਰਿਪੋਰਟ ਆ ਗਈ, ਕਹਿੰਦੇ ਉਹਨੇ ਪੁਸ਼ਟੀ ਕਰਤੀ ਉਹਨਾਂ ਨੇ ਰੇਪ ਦੀ। ਇਹ ਕਿੱਥੇ ਲਿਖਿਆ ਜੀ ਗੁਰੂ ਦਾ ਬਾਣਾ ਪਾ ਕੇ ਤੇ ਆਪਣਾ ਅਸ਼ਲੀਲਤਾ ਰੋਕਣ ਵਾਲਾ ਬੰਦਾ ਰੇਪ ਕਰ ਰਿਹਾ? ਉਹਨੂੰ ਕਿਸੇ ਨੇ ਕਿਹਾ ਅਸ਼ਲੀਲਤਾ ਰੋਕ, ਅਸ਼ਲੀਲਤਾ ਰੋਕਣ ਗਏ, ਰੇਪ ਕਰ ਦੋ। ਉਹ ਤੇ ਅਸ਼ਲੀਲਤਾ ਫੈਲਾਤੀ ਉਹਨਾਂ ਨੇ, ਅਸ਼ਲੀਲਤਾ ਫੈਲਾਤੀ ਉਹਨਾਂ ਨੇ, ਅਸ਼ਲੀਲਤਾ ਰੋਕੀ ਨਹੀਂ। ਇਸ ਕਰਕੇ ਮੈਂ ਬਿਲਕੁਲ ਨਹੀਂ ਗਿਣਦਾ ਚੰਗਾ। ਇਹ ਪਹਿਲੀ ਗੱਲ ਤੇ ਆ ਕਿ ਮੈਂ ਅਪੀਲ ਕਰਦਾ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਨੂੰ ਕਿ ਨਿਹੰਗ ਬਾਣੇ ਦੀ ਪੁਸ਼ਟੀ ਕੀਤੀ ਜਾਵੇ। ਨਿਹੰਗ ਬਾਣਾ ਆਇਆ ਕਿੱਥੋਂ ਹੈ? ਇਹ ਨਿਹੰਗ, ਇੰਨੇ ਨਿਹੰਗ, ਮੈਂ ਤੇ 61 ਸਾਲ ਦੀ ਮੇਰੀ ਉਮਰ ਹੋ ਗਈ, ਇੰਨੇ ਨਿਹੰਗ ਮੈਂ ਕਦੇ ਨਹੀਂ ਵੇਖੇ। ਨਿੱਕੇ ਨਿੱਕੇ ਨਿਹੰਗ, ਫਿਰ ਇਹਨਾਂ ਦਾ ਵੇਖੋ ਪਿਛੋਕੜ, ਉਹ ਭਈਏ ਨਿਹੰਗ, ਮੁਸਲਮਾਨ, ਇਹ ਮੁਸਲਮਾਨ ਹੈਗਾ। ਦੱਸੋ ਜੀ, ਗੁਰੂ ਸਾਹਿਬ ਸਾਡੇ ਕਹਿ ਗਏ ਸੀ ਕਿ ਮੁਸਲਮਾਨ ਤੇ ਇਤਬਾਰ ਨਹੀਂ ਕਰਨਾ, ਤੇਲ ਦੇ ਵਿੱਚ ਬਾਂਹ ਪਾ ਦਿਓ ਤੇ ਉਹ ਬਾਂਹ ਚੁੱਕ ਕੇ ਤਿਲਾਂ 'ਚ ਪਾ ਦਿਓ, ਤੇ ਜਿੰਨੇ ਤਿਲ ਤੁਹਾਡੀ ਬਾਂਹ ਨਾਲ ਲੱਗੇ ਨਾ, ਇੰਨੀਆਂ ਵੀ ਸਹੁੰਆਂ ਮੁਸਲਮਾਨ ਖਾਵੇ ਨਾ, ਮੁਸਲਮਾਨ ਕੌਮ ਐਡੀ ਮਤਲਬ ਕਿ ਖਤਰਨਾਕ ਕੌਮ ਜੇ। ਗੁਰੂ ਸਾਹਿਬ ਕਹਿ ਗਏ ਸਾਡੇ ਦਸ਼ਮ ਪਿਤਾ ਸ਼੍ਰੀ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਕਹਿ ਗਏ ਕਿ ਜਿੰਨੇ ਤਿਲ ਤੁਹਾਡੀ ਬਾਂਹ ਨਾਲ ਲੱਗ ਜਾਣ, ਓਨੀਆਂ ਵੀ ਸਹੁੰਆਂ ਖਾਣ, ਇਹਨਾਂ ਤੇ ਇਤਬਾਰ ਨਹੀਂ ਕਰਨਾ। ਤੇ ਇਹਦੇ ਤੇ ਇਤਬਾਰ ਮੈਂ ਨਹੀਂ ਸਮਝਦਾ ਕਿ ਚੰਗਾ ਕੰਮ ਕਰਨ ਦੇ ਕੋਈ ਚੰਗਾ ਵੀ ਹੋਇਆ ਜਾ ਰਿਹਾ ਵਾ।
ਤੁਹਾਡੇ ਕਹਿਣ ਦਾ ਭਾਵ ਕਿ ਬਾਣੇ ਦੇ ਅੰਦਰ ਜਿਹੜੇ ਨੇ ਠੱਗ ਵੜੇ ਹੋਏ ਨੇ, ਗਲਤ ਇਸਤੇਮਾਲ ਕੀਤਾ ਜਾ ਰਿਹਾ ਬਾਣੇ ਦਾ।
ਬਿਲਕੁਲ ਗਲਤ ਸਵਾਲ ਆ। ਤਾਂ ਦੋ ਤੇ ਮੇਰੇ ਕੋਲ ਹੀ ਗਿਆ, ਮੇਰੇ ਕੋਲ ਘੱਟੋ ਘੱਟ 100 ਰਿਪੋਰਟਾਂ ਇਹੋ ਜਿਹੀਆਂ ਅਖਬਾਰਾਂ ਦੀਆਂ।
ਪਰ ਲਾਲੀ ਜੀ, ਜਿਹੜੀ ਤੁਸੀਂ ਇਹ ਕਟਿੰਗ ਵਿਖਾ ਰਹੇ ਹੋ, ਕੋਈ ਵੀ ਦੋ ਧਿਰਾਂ ਦੀ ਲੜਾਈ ਹੁੰਦੀ ਹੈ ਤਾਂ ਹੱਥ ਪੈਰ ਵੱਢੇ ਹੀ ਜਾਂਦੇ ਨੇ, ਸੱਟਾਂ ਲੱਗਦੀਆਂ ਨੇ, ਫਿਰ ਇਹ ਨਿਹੰਗ ਬਾਣੇ ਨੂੰ ਕੀ ਟਾਰਗੇਟ ਕੀਤਾ ਜਾ ਰਿਹਾ?
ਹੁਣ ਗੱਲ ਤੇ ਨਿਹੰਗ ਬਾਣੇ ਤੇ ਚੱਲਣ ਡਈ ਆ, ਹੁਣ ਤੁਹਾਡੇ ਸਵਾਲ ਦਾ ਹੀ ਮੈਂ ਜਵਾਬ ਦਿੰਦਾ।
ਜੀ।
ਜਦੋਂ ਦੋ ਧਿਰਾਂ ਦੀ ਲੜਾਈ ਹੁੰਦੀ ਆ ਤੇ ਹੱਥ ਪੈਰ ਤੇ ਵੱਢੇ ਜਾਂਦੇ ਆ, ਇਹੋ ਕਹਿੰਦੇ ਜੇ ਨਾ?
ਜੀ।
ਮੁਕਤਸਰ ਸਾਹਿਬ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਤੇ ਉਹਨੂੰ ਰੂਪ ਕੀ ਦੇਤਾ? ਸਿੱਖੀ ਰੂਪ। ਸਾਡੇ ਆਪਣਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਹਿਤਾ ਕਿ ਸਾਡੇ ਸਿੰਘ ਦੇ ਗਲ ਪੈ ਗਏ ਜੀ, 295 ਲਾ ਦਿਓ ਜੀ। ਸਿੱਖ ਦੀ ਤੇ ਹਿੰਦੂ ਦੀ ਲੜਾਈ, ਜਨਰਲ ਲੜਾਈ ਨੂੰ ਉਹਨੂੰ ਸਿੱਖੀ ਕਰਾਰ ਦੇ ਦਿੱਤਾ ਜੀ। ਇਹ ਸਾਡੇ ਸਿੰਘ ਦੇ ਗਲ ਪੈ ਗਏ ਜੀ, 295 ਲਾਓ ਜੀ। ਇਹਨਾਂ ਨੇ ਆਪਣਾ ਨਾਂ ਲੈਂਦੇ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜੀ, ਇੱਕ ਸਿੱਖ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਜੀ, ਜਦ ਕਿ ਪੱਗ ਲੱਥੀ ਨਹੀਂ। ਹੁਣ ਤੁਸੀਂ ਕਹਿੰਦੇ ਦੋ ਆਪਣਾ ਨਾਂ ਕੀ ਬੰਦਿਆਂ ਦਾ ਝਗੜਾ
ਹਾਂ, ਕੋਈ ਵੀ ਝਗੜਾ ਹੋ ਸਕਦਾ ਹੈ ਜੀ, ਕੋਈ ਲੜਾਈ ਹੋ ਸਕਦੀ ਹੈ, ਝਗੜਾ ਹੋ ਸਕਦਾ ਹੈ ਤੇ ਦੋਵਾਂ ਧਿਰਾਂ ਨੂੰ ਜਿਹੜੀਆਂ ਸੱਟਾਂ ਲੱਗਦੀਆਂ ਨੇ। ਪਰ ਜੋ ਤੁਸੀਂ ਕਹਿ ਰਹੇ ਹੋ ਕਿ ਨਿਹੰਗ ਬਾਣੇ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਜਾਂ ਨਿਹੰਗ ਨੇ ਹੱਥ ਵੱਢ ਦਿੱਤਾ, ਉਹ ਤਾਂ ਕੋਈ ਵੀ ਵੱਢ ਸਕਦਾ ਹੈ।
ਉਹ ਸਾਰਾ ਇਹੋ ਤੇ ਮੈਂ ਕਹਿਣ ਡਿਆ, ਦੋ ਸਮੁਦਾਇ ਦੀ ਝਗੜੀ ਕਿਸੇ ਵੀ ਹੋ ਸਕਦਾ, ਪਰ ਸਿੱਖ ਹਿੰਦੂ ਦੀ ਲੜਾਈ ਹੁੰਦੀ ਆ ਤੇ ਇਹ ਕਿਉਂ ਕਹਿੰਦੇ ਆ ਆਪਣੇ ਤੁਹਾਡੇ ਜਿਹੜੇ ਸਿੱਖ ਸਮਾਜ ਦੇ ਠੇਕੇਦਾਰ, ਇਹ ਸਿੱਖ ਦੀ ਪੱਗ ਲਾਹਤੀ ਜੀ। ਜਦੋਂ ਦੋ ਸਮੁਦਾਇ ਦੀ ਝਗੜਾ, ਹੁਣ ਤੁਸੀਂ ਗੁੱਸਾ ਨਾ ਕਰਿਓ, ਤੁਸੀਂ ਮੇਰੇ ਸਿੰਘ ਭਰਾ ਜੀ।
ਜੀ।
ਤੁਹਾਡਾ ਮੇਰੇ ਹੁਣੇ ਬੈਠੇ ਬੈਠੇ ਮਤਭੇਦ ਹੋ ਜਾਵੇ ਕੈਮਰੇ ਦੇ ਸਾਹਮਣੇ, ਤੇ ਮੈਂ ਤੁਹਾਨੂੰ ਫੜ ਲਾਂ, ਤੁਸੀਂ ਮੈਨੂੰ ਫੜ ਲਓ, ਤੇ ਥੱਪੜੋ ਥੱਪੜੀ ਹੋਈ ਹੈ, ਤੁਹਾਡੀ ਪੱਗ ਲੱਹ ਜੇ, ਫਿਰ ਸਿੱਖੀ ਦਾ ਹਨਨ ਹੋ ਗਿਆ। ਮੈਂ ਤੇ ਆਪ ਕਹਿੰਦਾ ਨਹੀਂ ਹੋਣਾ ਚਾਹੀਦਾ। ਇਹ ਪਤਾ ਦੇਖੋ, ਹੋਇਆ ਤੇ ਨਿਹੰਗ ਬਾਣੇ 'ਚ ਹੀ ਹੈ ਨਾ, ਦੇਖੋ ਹੋਇਆ ਤੇ ਨਿਹੰਗ ਬਾਣੇ 'ਚ ਹੀ ਨਾ। ਇਹ ਤਾਂ ਸਾਡੇ ਸਿੰਘ ਸਾਹਿਬ ਜਾਂ ਸਾਡੇ ਜਿਹੜੇ ਆਪਣਾ ਨਾਂ ਲੈਂਦੇ ਆ, ਦਮਦਮੀ ਟਕਸਾਲ ਦੇ ਜਿਹੜੇ ਹੈਗੇ ਆ ਸਾਡੇ ਮੁਖੀ, ਗਿਆਨੀ ਹਰਨਾਮ ਸਿੰਘ ਜੀ, ਇਹ ਕਿਉਂ ਨਹੀਂ ਕਰਦੇ ਇਸ ਚੀਜ਼ ਦੇ ਉੱਤੇ ਡੀਪਲੀ ਕਿਉਂ ਨਹੀਂ ਜਾਂਦੇ ਕਿ ਨਿਹੰਗ ਬਾਣਾ ਕਿੱਥੋਂ ਆਇਆ? ਇੰਨੇ ਨਿਹੰਗ ਸੜਕ ਤੇ ਨਿੱਕੇ ਨਿੱਕੇ ਮੁੰਡੇ ਕਿਰਪਾਨਾਂ ਪਾਈਆਂ, ਨਿਹੰਗੀ ਬਾਣਾ ਪਾਇਆ, ਥੱਲੇ ਕੈਂਚੀ ਚੱਪਲਾਂ, ਜੀਨ ਦੀ ਪੈਂਟ ਆ, ਥੱਲੇ ਜੀਨ ਦੀ ਪੈਂਟ ਪਾਈ ਆ, ਥੱਲੇ ਕੈਂਚੀ ਚੱਪਲ ਆ ਤੇ ਉੱਤੇ ਚਸ਼ਮੇ ਲਾਏ ਐਡੇ ਐਡੇ ਵੱਡੇ ਅੰਗਰੇਜ਼ੀ ਤੇ ਕਿਰਪਾਨ ਐਡੀ ਵੱਡੀ ਪਾਈ ਦੀ ਆ। ਵੀ ਭਾਈ, ਕੋਈ ਕਿਰਪਾਨ ਦੀ ਮਰਿਆਦਾ ਹੈਗੀ ਕਿ ਨਹੀਂ? ਥੱਲੇ ਕੈਂਚੀ ਚੱਪਲ, ਉੱਤੇ ਜੀਨ ਤੇ ਉੱਤੇ ਕਿਰਪਾਨ, ਮਰਿਆਦਾ ਵੀ ਹੈ ਕਿ ਨਹੀਂ?
ਤੁਹਾਡੇ ਕਹਿਣ ਦਾ ਮਤਲਬ
ਬਰਛੇ ਫੜੇ ਆ। ਉਹ ਬਰਛੇ ਤੇ ਗੁਰੂ ਮਹਾਰਾਜ ਨੇ ਉਦੋਂ ਦਿੱਤੇ ਸੀ ਜਦੋਂ ਅਸੀਂ ਜੰਗਲਾਂ 'ਚ ਮੁਸਲਮਾਨਾਂ ਨਾਲ ਲੜਦੇ ਸੀ। ਔਰ ਜੰਗਲ ਦੇ ਵਿੱਚ ਜਾਂਦੇ ਸੀ, ਕੋਈ ਜੰਗਲੀ ਜਾਨਵਰ ਨਾ ਪੈ ਜਾਵੇ, ਔਰ ਜੰਗਲੀ ਜਾਨਵਰ ਜਿਹੜਾ ਨਾ ਝੜਪ ਕੇ ਪੈਂਦਾ, ਝੜਪ ਕੇ, ਤੇ ਉਹ ਬਰਛਾ ਹੁੰਦਾ ਸੀ ਤੇ ਨੇਜਾ ਤੇ ਇੰਜ ਕਰਕੇ ਜੰਗਲੀ ਜਾਨਵਰ ਨੂੰ ਮਾਰ ਦਈਦਾ ਸੀ। ਹੁਣ ਕਿਹੜੇ ਜਾਨਵਰ ਹੈਗੇ ਜੀ, ਐਡੇ ਐਡੇ ਬਰਛੇ ਲੈ ਕੇ ਸੜਕਾਂ ਤੇ ਤੁਰੇ ਫਿਰਦੇ? ਹੁਣ ਕਿਹੜੀ ਜੰਗ ਸਾਡੀ ਲੱਗੀ ਹੋਈ ਜੀ? ਦੱਸੋ, ਸਾਡਾ ਕਿਹਦੇ ਨਾਲ ਝਗੜਾ ਜੀ? ਕਿਹੜੇ ਉਹਦਾ ਨਾਂ ਲੈਂਦੇ ਆ ਹੁਣ ਔਰੰਗਜ਼ੇਬ ਹੈਗਾ ਜੀ, ਜਾਂ ਆਪਣਾ ਨਾਂ ਲੈਂਦੇ ਆ ਮੁਸਲਮ ਸ਼ਾਸਕ ਚੱਲਣ ਡਿਆ ਜੀ। ਹੁਣ ਤੇ ਇੰਡੀਪੈਂਡੈਂਟ ਹੈਗੇ ਆ, ਆਜ਼ਾਦ ਦੇਸ਼ ਦੇ ਆਜ਼ਾਦ ਬੰਦੇ ਆ। ਹੁਣ ਆਪਾਂ ਕਿਰਪਾਨਾਂ ਲੈ ਕੇ ਕਿਉਂ ਤੁਰੇ ਫਿਰਦੇ ਆ? ਜੇ ਅਸੀਂ ਦੇਖੋ ਜੀ, ਅਸੀਂ ਅੰਮ੍ਰਿਤ ਛਕ ਲਿਆ, ਵਧੀਆ ਗੱਲ ਹੈ, ਗੁਰੂ ਦੇ ਸਿੱਖ ਬਣ ਗਏ, ਵਧੀਆ ਗੱਲ ਹੈ, ਨਿਹੰਗ ਬਣ ਗਏ, ਵਧੀਆ ਗੱਲ ਹੈ, ਛੋਟੀ ਕਿਰਪਾਨ ਪਾ ਲਓ, ਕੋਈ ਵੱਡੀ ਕਿਰਪਾਨ ਪਾਉਣ ਨਾਲ ਕੋਈ ਜ਼ਿਆਦਾ ਲੱਗਦਾ ਇਹ ਬੜਾ ਤਗੜਾ ਸ਼ਰਧਾਲੂ ਹੈ ਜੀ? ਛੋਟੀ ਕਿਰਪਾਨ ਨਾਲ ਵੀ ਤੇ ਮਨ ਸਾਫ਼ ਹੋਣਾ ਚਾਹੀਦਾ। ਔਰ ਇਹ ਕਿਹੜਾ ਕੰਮ ਹੈ, ਪਹਿਲਾਂ ਬਲਾਤਕਾਰ ਕਰੋ ਤੇ ਫੇਰ ਕਤਲ ਕਰ ਦਿਓ।
ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਇਹ ਸਿੱਖ ਸੰਸਥਾਵਾਂ ਦਾ ਜਿਹੜਾ ਵਿਸ਼ਾ ਹੈ। ਅਸੀਂ ਆਉਂਦੇ ਹਾਂ ਵਾਪਿਸ ਅੰਮ੍ਰਿਤਸਰ। ਇੱਕ ਲੜਕੀ ਹੈ ਲਾਲੀ ਜੀ, ਦੀਪਿਕਾ ਲੂਥਰਾ, ਜੋ ਕਿ ਅੰਮ੍ਰਿਤਸਰ ਵਿੱਚ ਰਹਿੰਦੀ ਹੈ। ਪਹਿਲਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਉਸ ਨੂੰ ਮਾਫੀ ਮੰਗਾਈ ਗਈ, ਤਾਂ ਦੁਬਾਰਾ ਜਦੋਂ ਮੁੱਦਾ ਛਿੜਿਆ, ਜਦੋਂ ਇਹ ਕਤਲ ਹੋਇਆ, ਉਸ ਤੋਂ ਬਾਅਦ ਜਿਹੜੀ ਉਹਨੂੰ ਸਿਕਿਉਰਿਟੀ ਦੇ ਦਿੱਤੀ ਗਈ ਹੈ, ਉਸ ਦੇ ਘਰ ਦੇ ਬਾਹਰ ਜਿਹੜੇ ਪੁਲਿਸ ਵਾਲੇ ਖੜੇ ਕਰ ਦਿੱਤੇ ਗਏ ਨੇ, ਉਸ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਕਿ ਇਹ ਜਿਹੜੀ ਲੜਕੀ ਅਸ਼ਲੀਲ ਵੀਡੀਓ ਕਰ ਰਹੀ ਸੀ ਤੇ ਅੰਮ੍ਰਿਤਸਰ ਵਿੱਚ ਹੀ ਰਹਿੰਦੀ ਹੈ। ਕੀ ਇਹ ਸਾਰਾ ਜਿਹੜਾ ਵਿਵਾਦ ਹੈ ਸਿਰਫ ਵੀਡੀਓ ਦੇ ਕਰਕੇ ਹੈ, ਜਾਂ ਉਹ ਲੜਕੀ ਪੈਸਾ ਕਮਾ ਰਹੀ ਹੈ, ਜਾਂ ਉਹ ਲੜਕੀਆਂ ਜਿਹੜੀ ਹੈ ਆਜ਼ਾਦ ਹੋ ਰਹੀਆਂ ਨੇ, ਥੋੜਾ ਅੱਗੇ ਵਧ ਰਹੀਆਂ ਨੇ, ਇਸ ਕਰਕੇ ਜਿਹੜਾ ਦੁਬਾਰਾ ਰੋਕ ਜਿਹੜੀ ਲਗਾਈ ਜਾ ਰਹੀ ਹੈ, ਕੀ ਇਹ ਵੀ ਇੱਕ ਮੁੱਦਾ ਹੋ ਸਕਦਾ ਇਹਦੇ ਵਿੱਚ?
ਦੇਖੋ ਜੀ, ਮੁੱਦੇ ਤੇ ਬੜੇ ਹੋ ਸਕਦੇ ਆ। ਮੁੱਦਾ ਤੇ ਫਿਰ ਇਹ ਵੀ ਹੋ ਸਕਦਾ ਕਿ ਕਿਸੇ ਨੂੰ ਪਹਿਲਾਂ ਧਮਕੀ ਲਾਓ, ਆਪਣਾ ਦਬਦਬਾ ਬਣਾਓ, ਬਾਹੂਬਲੀ ਬਣ ਜਾਓ, ਲੋਕ ਤੁਹਾਡੇ ਕੋਲ ਡਰਨਾ ਸ਼ੁਰੂ ਹੋ ਜਾਣ ਤੇ ਤੁਸੀਂ ਮੁੜ ਕੇ ਜਿਹਨੂੰ ਮਰਜ਼ੀ ਧਮਕੀ ਲਾਓ ਤੇ ਪੈਸੇ ਮੰਗਾ ਲਓ। ਮੁੱਦੇ ਤੇ ਬੜੇ ਹੋ ਸਕਦੇ। ਬਾਕੀ ਜਿਹੜਾ ਜੀ ਦੀਪਿਕਾ ਲੁਥਰਾ, ਦੇਖੋ ਜੀ, ਉਹ ਕੁਝ ਕੰਮ ਕਰ ਰਹੀ ਹੈ ਜਾਂ ਤੇ ਉਹ ਆਪਣਾ ਨਾਂ ਕੀ ਲੈਂਦੇ ਆ, ਫੇਸਬੁੱਕ ਤੇ ਜਾਂ ਬਣਾਉਂਦੀ ਵੀ ਆ ਟਿਕਟੋਕ, ਜੋ ਵੀ ਬਣਾਉਂਦੀ, ਮੈਨੂੰ ਤੇ ਇੰਨੀ ਜਨਰਲ ਨੌਲੇਜ ਨਹੀਂ ਕਿ ਨਾ ਮੈਂ ਇਸ ਗੱਲਾਂ 'ਚ ਪੈਣਾ। ਤੇ ਸਾਨੂੰ ਪ੍ਰੋਬਲਮ ਕੀ ਆ? ਉਹਨਾਂ ਦੇ ਮਾਂ ਪਿਓ ਨੂੰ ਕੋਈ ਪ੍ਰੋਬਲਮ, ਫਿਰ ਉਹ ਗੱਲ ਮੈਂ ਤੁਹਾਨੂੰ ਪਿਆ।
ਪਰ ਉਹਨਾਂ ਦੀ ਵੀਡੀਓ ਸਮਾਜ 'ਚ ਆ ਰਹੀ ਹੈ ਨਾ, ਬੱਚੇ ਵੇਖ ਰਹੇ ਨੇ, ਗਲਤ ਪ੍ਰਭਾਵ ਪੈ ਰਿਹਾ ਕਿਤੇ ਨਾ ਕਿਤੇ। ਤੇ ਹਰ ਪੱਖ ਸਹੀ ਨਹੀਂ ਹੋ ਸਕਦਾ, ਦੋਵੇਂ ਪਾਸੇ ਸਹੀ ਹੋ ਸਕਦੇ, ਦੋਵੇਂ ਪੱਖ ਗਲਤ ਵੀ ਹੋ ਸਕਦੇ ਨੇ।
ਮੈਂ ਤੇ ਉਹਦੀ ਵੀਡੀਓ ਹਾਲੇ ਤੱਕ ਨਹੀਂ ਵੇਖੀ। ਮੈਂ ਇਹਦੇ 'ਚ ਜਾਂਦਾ ਨਹੀਂ। ਮੇਰੇ ਕੋਲ ਮੋਬਾਈਲ ਆ, ਐਂਡਰੋਇਡ ਮੋਬਾਈਲ ਆ, ਮੈਂ ਤਾਂ ਨਹੀਂ ਵੀਡੀਓ ਆਡੀਓ 'ਚ ਪੈਂਦਾ ਚੱਕਰਾਂ 'ਚ। ਮੈਂ ਖੋਲਦਾ ਹੀ ਨਹੀਂ, ਨਾ ਮੈਂ YouTube ਖੋਲਦਾ, ਨਾ ਮੈਂ Instagram ਖੋਲਦਾ। ਮੈਂ ਤੇ ਇਹਨੂੰ ਰੱਖਿਆ ਦਾ ਯੂਜ਼। ਦੇਖੋ, ਫੋਰਨ ਦੇ ਵਿੱਚੋਂ ਚੱਲਿਆ ਸੀ, ਉਹਨਾਂ ਨੇ ਕਿਉਂ ਰੱਖਿਆ ਸੀ? ਟਾਈਮ ਨਾ ਵੇਸਟ ਹੋਵੇ। ਜੇ ਕੋਈ ਬੰਦਾ 100 ਕਿਲੋਮੀਟਰ ਦੇ, 50 ਕਿਲੋਮੀਟਰ ਦੇ, 20 ਕਿਲੋਮੀਟਰ ਦੇ ਘਰ ਬੈਠਾ, ਕੋਈ ਆਫਿਸ ਬੈਠਾ, ਉਹਨੂੰ ਐਮਰਜੈਂਸੀ ਕੋਈ ਡਾਕੂਮੈਂਟਸ ਦੀ ਲੋੜ ਪਈ ਆ, ਉਹ ਘਰ ਫੋਨ ਕਰੇ ਕਿ ਯਾਰ ਇਹ ਡਾਕੂਮੈਂਟ ਨਾ ਟਿਕ ਕਰਕੇ ਭੇਜ ਦੇ, ਉਹ ਕਲਿੱਕ ਕਰਕੇ ਉਸੇ ਵੇਲੇ ਭੇਜ ਦੇ, ਉਹ ਪ੍ਰਿੰਟ ਕਢਾ ਲਵੇ। ਇਹ ਤੇ ਇਸ ਕਰਕੇ ਰੱਖਿਆ, ਇਸ ਕਰਕੇ ਥੋੜ੍ਹੀ ਰੱਖਿਆ ਕਿ ਇਹਨੂੰ ਵੇਖੀਏ ਅਸੀਂ। ਦੇਖੋ ਜੀ, ਜਿਹੜਾ ਬੰਦੇ ਦਾ ਜਿਸ ਬੰਨੇ ਰੁਝਾਨ ਜਾਏਗਾ ਨਾ, ਜਿਸ ਚੀਜ਼ 'ਚ ਇੰਟਰਸਟ ਜਾਏਗਾ, ਉਹ ਬੰਦਾ ਉਹ ਕੰਮ ਕਰੇਗਾ। ਜਿਹੜੇ ਗੰਦੇ ਬੰਦੇ ਆ ਨਾ, ਜਿਹਦੇ ਸੋਚ ਗੰਦੀ ਆ, ਉਹ ਵੇਖਦੇ ਆ।
ਪਰ ਹੱਲ ਕੀ ਹੈ ਲਾਲੀ ਜੀ? ਹੁਣ ਲੋਕ ਜਾਂ ਵੀਡੀਓ ਬਣਾਉਣੀ ਬੰਦ ਕਰ ਦੇਣ, ਜਾਂ ਅੰਮ੍ਰਿਤਪਾਲ ਮਹਿਰੋਂ ਵਰਗੇ ਜਿਹੜੇ ਬੰਦੇ ਸਮਾਜ ਨੂੰ ਸੁਧਾਰਨਾ ਚਾਹੁੰਦੇ ਨੇ, ਕੁਝ ਲੋਕ ਉਹਦੇ ਸਹਿਮਤ ਵੀ ਨੇ ਕਿ ਉਹ ਸਮਾਜ ਨੂੰ ਸੁਧਾਰ ਰਿਹਾ ਹੈ। ਕੀ ਹੱਲ ਕੀ ਹੈ? ਵੀਡੀਓ ਬਣਾਉਣੀ ਬੰਦ ਕਰੀਏ ਜਾਂ ਅੰਮ੍ਰਿਤਪਾਲ ਮਹਿਰੋਂ ਵਰਗੇ ਬੰਦੇ ਬੰਦ ਕਰੀਏ? ਕੀ ਹੱਲ ਕੀ ਹੈ?
ਮੇਰੇ ਹਿਸਾਬ ਨਾਲ ਤੇ ਅੰਮ੍ਰਿਤਪਾਲ ਮਹਿਰੋਂ ਵਰਗੇ ਬੰਦੇ ਬੰਦ ਕਰਨੇ ਚਾਹੀਦੇ ਆ। ਇਹ ਕੋਈ ਭਾਜੀ, ਦੇਖੋ, ਵੀਡੀਓ ਜਿਹੜੀ ਹੈ, ਕੋਈ ਬੰਦਾ ਗਲਤ ਕੰਮ ਕਰਦਾ, ਪਹਿਲਾਂ ਤਾਂ ਵੀਡੀਓ ਦੀ ਗੱਲ ਤੇ ਆ ਜਾਂਦੇ ਆ ਯਾਰ ਅਸੀਂ।
ਤੇ ਗੰਦੀਆਂ ਵੀਡੀਓ ਚੱਲਦੀਆਂ ਰਹਿਣ ਜੀ?
ਇਹ ਫਿਲਮਾਂ ਜਿੰਨੀ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਬੰਦ ਕਰਾਓ ਇਹਨਾਂ ਨੂੰ।
ਜਾਓ ਨਾ ਵੱਡੇ ਘਰਾਂ 'ਚ ਜਾਓ, ਛੋਟੇ ਘਰ ਦੇ ਬੱਚਿਆਂ ਨੂੰ ਆਪਾਂ ਤੰਗ ਕਰਨ ਦੇ, ਪਰੇਸ਼ਾਨ ਕਰਨ ਦੇ ਆ, ਆਪਾਂ ਵੱਡੇ ਘਰਾਂ 'ਚ ਚੱਲੀਏ। ਇਹ ਫਿਲਮਾਂ ਆਂਡੀਆਂ ਨਵੀਆਂ ਜਿਹੜੀਆਂ ਫਿਲਮਾਂ, ਕਿੰਨੀ ਅਸ਼ਲੀਲਤਾ ਫੈਲਾਈ ਜਾ ਰਹੀ ਉਹਦੀ, ਬੰਦ ਕਰਾਓ। ਜਾਓ ਫਿਰ ਅੰਮ੍ਰਿਤਪਾਲ ਮਹਿਰੋਂ ਨੂੰ ਕਹੋ ਆਪਣੀ ਫੌਜ ਜਿਹੜੀ ਫੌਜ ਬਣਾਈ ਆਪਣੀ, ਬਲਾਤਕਾਰ ਕਰ ਦਿੰਦੇ, ਉਹ ਫੌਜ ਲੈ ਜਾ ਉਹਨਾਂ ਬੰਬੇ ਵੱਲ ਨੂੰ। ਜਾਂ ਉੱਥੇ ਉਹਨਾਂ ਨੂੰ ਧਮਕੀਆਂ ਲਾ ਜਾ ਕੇ, ਫਿਲਮੀ ਸਟਾਰਾਂ ਲਾ, ਉਹਨਾਂ ਡਾਇਰੈਕਟਰਾਂ ਲਾ, ਪ੍ਰੋਡਿਊਸਰਾਂ ਲਾ, ਵੀ ਮੈਂ ਜਿਹੜੀ ਫਿਲਮ ਕਿਸੇ ਵੇਖ ਲਈ ਨਾ ਕਿਸੇ ਦੀ ਅਸ਼ਲੀਲਤਾ ਤੇ ਉਹਨੂੰ ਮਾਰਾਂਗਾ। ਫਿਰ ਉਹਨਾਂ ਨੂੰ ਮਾਰੇ, ਸ਼ੁਰੂਆਤ ਕਰੇ ਨਾ ਉੱਥੋਂ। ਜੇ ਕਰਨਾ ਹੀ ਹੈ ਤੇ ਫਿਰ ਵੱਡੇ ਘਰੋਂ ਸ਼ੁਰੂ ਕਰੇ ਨਾ। ਆਹ ਕੀ ਹੋਇਆ, ਛੋਟੇ ਘਰਾਂ ਨੂੰ ਗਾਲਾਂ ਕੱਢਤੀਆਂ ਤੇ ਵੱਡੇ ਘਰਾਂ ਨੂੰ ਸਲਾਮਾਂ ਮਾਰਤੀਆਂ, ਫਿਰ ਉਹਦੇ ਅਸ਼ਲੀਲਤਾ ਨਹੀਂ ਗਈ ਤਾਂ 500 ਫਿਲਮ ਵਿਖਾ ਦਿੰਦਾ, ਜੋ ਗੰਦ ਬਕਦੇ ਆ, ਜੋ ਕਰਦੇ ਆ। ਆਪਣਾ ਅੰਮ੍ਰਿਤਪਾਲ ਮਹਿਰੋਂ, ਉਹਨੂੰ ਕਹ ਜਾ ਪਾਕਿਸਤਾਨ, ਮੁਸਲਮਾਨ ਹੈਗਾ ਤੂੰ, ਤੇਰਾ ਗੰਦ ਬਕਦੇ ਆ ਪਾਕਿਸਤਾਨ ਨਾਲ ਗੰਦੀਆਂ ਕਹਿੰਦੇ ਕਮੈਂਟਸ ਪਾਉਂਦੇ, ਉਹ ਵੀਡੀਓ ਚੱਲਦੇ ਆ, ਤੇ ਉਹ ਪਾ ਉਹਨੂੰ ਜਾ ਕੇ ਉਹਨਾਂ ਨੂੰ ਬੰਦ ਕਰਾ। ਬਾਕੀ ਗੱਲ ਇਹ ਧਰਮ ਦਾ ਠੇਕੇਦਾਰ ਯਾਰ, ਇਹਨੂੰ ਕਿਹਨੇ ਰਾਈਟਸ ਦਿੱਤਾ ਕਤਲ ਕਰਨ ਦਾ? ਪਹਿਲੀ ਗੱਲ ਤਾਂ ਮੁੱਕਦੀ ਇੱਥੇ ਆ ਕਿ ਤੂੰ ਕੋਈ ਧਰਮ ਦਾ ਠੇਕੇਦਾਰ ਆ। ਪਹਿਲੀ ਗੱਲ ਤਾਂ ਤੈਨੂੰ ਰਾਈਟਸ ਕਿਹਨੇ ਦਿੱਤਾ? ਕੋਈ ਪਾਉਂਦਾ, ਕੋਈ ਉਹਦੀ ਕੰਪਲੇਂਟ ਕਰੇ ਜਾ ਕੇ, ਤੈਨੂੰ ਪ੍ਰੋਬਲਮ ਸੀ ਤਾਂ ਕੰਪਲੇਂਟ ਕਰ ਦਿੰਦਾ। ਲੋਕਤੰਤਰ ਆ ਨਾ, ਲੋਕਤੰਤਰ 'ਚ ਜਾਂਦਾ, ਉਹਦੇ ਪੁਲਿਸ ਨੂੰ ਕੰਪਲੇਂਟ ਕਰਦਾ, ਆਪੇ ਪੁਲਿਸ ਵੇਖਦੀ ਕਿ ਇਹ ਸਹੀ ਹੈ ਕਿ ਗਲਤ ਹੈ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਮਿਲ ਜਾਂਦੀ। ਜਿਹੜੀ ਬੀਬੀ ਕਮਲ ਕੌਰ ਸੀਗੀ ਉਹਨੂੰ, ਜਾਂ ਦੀਪਿਕਾ ਲੁਥਰਾ, ਜਾਂ ਹੋਰ ਜਿਹੜੇ ਪਾਉਂਦੇ ਪਏ ਆ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਹੀ ਚੱਲਣਾ ਚਾਹੀਦਾ ਨਾ। ਇਹ ਕਿੱਥੇ ਲਿਖਿਆ ਭਾਜੀ ਮੈਨੂੰ ਤੁਹਾਡੇ ਪਸੰਦ ਨਹੀਂ ਆਈ, ਗੱਲ ਨਹੀਂ ਪਸੰਦ ਆਈ ਤੇ ਮੈਂ ਤੁਹਾਡਾ ਕਤਲ ਕਰਦਾ? ਇਹ ਕਿੱਥੇ ਲਿਖਿਆ? ਇਹ ਮੈਂ ਬਿਲਕੁਲ ਨਹੀਂ ਸਹਿਮਤ। ਮੈਂ ਸਰਕਾਰ ਦੇ ਅੱਗੇ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ। ਨਾਲੇ ਮੈਂ ਵਕੀਲ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਵਕੀਲ ਸਾਹਿਬ ਦੇਖੋ, ਤੁਸੀਂ ਮਾਣਯੋਗ ਜੇ ਐਡਵੋਕੇਟ ਜੇ, ਘੁੰਮਣ ਬ੍ਰਦਰ, ਇੱਕ ਬੀਬੀ ਹੋਰ ਸੋਸ਼ਲ ਮੀਡੀਆ ਤੇ ਵੇਖਦਾ ਪਿਆ ਸੀ ਕਿ ਆਪਣਾ ਕਿਸੇ ਨੇ ਮੈਨੂੰ ਭੇਜਿਆ ਸੀ ਕਿ ਬੀਬੀ ਵੀ ਆ ਗਈ ਜੀ ਅੰਮ੍ਰਿਤਪਾਲ, ਉਹ ਲਿਖਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਕੇਸ ਮੈਂ ਲੜਾਂਗੀ। ਉਹ ਭਾਜੀ ਹੋਰਾਂ ਵੀ ਲੋਕਾਂ ਦੇ ਕੇਸ ਲੜ ਲਓ, ਗਰੀਬਾਂ ਦੇ ਕੇਸ ਲੜ ਲਓ ਜਿਨ੍ਹਾਂ ਕੋਲ ਨਹੀਂ ਪੈਸੇ। ਇਹਨਾਂ ਦੇ ਠੱਗਾਂ ਦੇ ਕੇਸ ਲੜਨੇ ਆ ਜਿਹੜੇ ਨਿਹੱਥਿਆਂ ਨੂੰ। ਕਿਹੜੇ ਗ੍ਰੰਥ 'ਚ ਲਿਖਿਆ ਜੀ ਕਿ ਮਜ਼ਲੂਮ, ਗਰੀਬ, ਬੇਸਹਾਰਾ ਲੋਕਾਂ ਦਾ ਕਤਲ ਕਰ ਦੋ? ਨਾਲੇ ਔਰਤ ਦਾ ਕਤਲ ਕਰਨਾ ਤਾਂ ਵੈਸੇ ਪਾਪ ਆ ਸਾਡੇ ਧਰਮ 'ਚ, ਨਿਹੱਥੀ ਉਹ ਵੀ, ਉਹ ਤੇ ਸਾਡੇ ਗੁਰੂ ਮਹਾਰਾਜ ਕਹਿ ਗਏ ਸੀ ਕਿ ਔਰਤ ਦੀ ਤੇ ਰੱਖਿਆ ਕਰਨੀ ਹੈ। ਤੇ ਜੇ ਉਹਨੇ ਗਲਤ ਕੁਝ ਕੀਤਾ ਸੀ ਉਹਨੂੰ ਸਮਝਾ ਦਿੰਦਾ। ਪਹਿਲਾਂ ਉਹਨੂੰ ਸਮਝਾਇਆ ਸੀ, ਫਿਰ ਉਹਨੂੰ ਮਾਰਿਆ ਸੀ ਜੀ। ਇਹ ਤੇ ਜਿਹੜਾ ਨਾ ਉਤੋਂ ਇੱਕ ਨਵੀਂ ਕਹਾਣੀ, ਉਹ ਘੁੰਮਣ ਬਣ ਕਹੀ ਜਾਂਦੇ ਜੀ ਸਾਨੂੰ ਡਰ ਆ ਜੀ ਕਿ ਇਹਨੂੰ ਪੁਲਿਸ ਐਨਕਾਊਂਟਰ ਕਰ ਦੇਗੀ। ਮੈਂ ਤੇ ਇਹ ਪੁੱਛਣਾ ਚਾਹੁੰਦਾ ਲਾ ਭਗਵੰਤ ਮਾਨ ਜੀ, ਤੁਹਾਡੀ ਪੁਲਿਸ ਨਿਰਦੋਸ਼ਾਂ ਨੂੰ ਐਨਕਾਊਂਟਰ ਕਰਦੀ ਆ? ਆ ਲਿਖੀ ਜਾਂਦੇ ਆ, ਸਾਹਿਬ ਸਾਹਿਬ ਲਿਖੀ ਜਾਂਦੇ ਆ, ਅਸੀਂ ਪੇਸ਼ ਕਰਾਵਾਂਗੇ ਜੀ, ਤੁਹਾਨੂੰ ਪਹਿਲਾਂ ਅਸੀਂ ਹਾਈ ਕੋਰਟ ਹੀ ਕਰਾਵਾਂਗੇ ਜੀ, ਸਾਨੂੰ ਡਰ ਆ ਐਨਕਾਊਂਟਰ। ਇਹਦਾ ਮਤਲਬ ਨਿਰਦੋਸ਼ ਨਿਹੱਥੇ ਲੋਕਾਂ ਨੂੰ ਐਨਕਾਊਂਟਰ ਕਰਦੀ ਹੈ। ਪਹਿਲਾਂ ਤਾਂ ਪੁਲਿਸ ਨੂੰ ਇਹਨੂੰ ਸ਼ੱਕ ਦੇ ਦਾਇਰੇ 'ਚ ਲੈਣਾ ਚਾਹੀਦਾ ਘੁੰਮਣ ਬ੍ਰਦਰ ਨੂੰ। ਇਹ ਕਿਵੇਂ ਇਹਨਾਂ ਨੇ ਕਹਿਤਾ ਜੀ ਐਨਕਾਊਂਟਰ ਕਰ ਦੇਣਗੇ? ਇਹਦਾ ਮਤਲਬ ਸਿੱਧਾ ਸਿੱਧਾ ਇਲਜ਼ਾਮ ਪੁਲਿਸ ਤੇ ਕਿ ਪੁਲਿਸ ਨੂੰ ਤਾਂ ਭੱਜਿਆ ਹੋਇਆ ਜੀ, ਅਸੀਂ ਇਹਦਾ ਕੇਸ ਲੜਾਂਗੇ ਨੇ, ਕੋਰਟ ਹੀ ਪੇਸ਼ ਕਰਾਵਾਂਗੇ, ਪਰ ਸਾਨੂੰ ਖਤਰਾ ਹੈ ਜੀ ਐਨਕਾਊਂਟਰ ਨਾ ਕਰਦੇ। ਇਹ ਕੋਈ ਗੱਲਾਂ? ਇਹ ਤੇ ਦੇਖੋ ਜੀ ਜੁਰਮ ਨੂੰ ਬੜਾਵਾ ਦੇਣ ਵਾਲੀਆਂ ਗੱਲਾਂ।
ਇਹ ਜੋ ਗੱਲਾਂ ਕਰਨ ਦੇ ਨਾ, ਇਹ ਜੁਰਮ ਨੂੰ ਬੜ੍ਹਾਵਾ ਦੇਣ ਵਾਲੀਆਂ ਗੱਲਾਂ। ਮੇਰੇ ਖਿਆਲ ਨਾਲ ਸਿੱਖੀ ਸਿਧਾਂਤਾਂ ਦੇ ਮੁਤਾਬਕ ਕਿਸੇ ਵੀ ਬੰਦੇ ਨੂੰ ਅੰਮ੍ਰਿਤਪਾਲ ਮਹਿਰੋਂ ਜਾਂ ਉਹਦੇ ਸਾਥੀਆਂ ਦੇ ਹੱਕ ਵਿੱਚ ਨਹੀਂ ਆਉਣਾ ਚਾਹੀਦਾ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ ਕਿ ਤਾਂ ਕੋਈ ਵੀ ਆਉਣ ਵਾਲਾ ਬੰਦਾ ਇੱਥੋਂ ਸੀਖ ਲਵੇ ਕਿ ਕਾਨੂੰਨ ਨੂੰ ਹੱਥ 'ਚ ਨਾ ਲਾ, ਤਾਂ ਕਿ ਕਾਨੂੰਨ ਦਾ ਡਰ ਤੇ ਖੌਫ ਬਣਿਆ ਰਵੇ ਤੇ ਕਾਨੂੰਨ ਦਾ ਡਰ ਖੌਫ ਖਤਮ ਹੋਏ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਜੈ ਗੋਪਾਲ ਲਾਲੀ ਜੀ। ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਸਹਿਮਤੀ ਰੱਖਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੇਖਦੇ ਰਹੋ LF news 24। Cameraman Raj Kumar ਦੇ ਨਾਲ ਸੁਰਜੀਤ ਸਿੰਘ।